ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਪੰਜਾਬ ਸਰਕਾਰ ਦੇ ਵੱਲੋਂ ਜਿਹੜੀਆਂ ਨੌਕਰੀਆਂ ਵੰਡੀਆਂ ਗਈਆਂ ਨੇ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਖੋ ਵੱਖ ਵਿਭਾਗਾਂ 'ਚ ਨਵ ਨਿਯੁਕਤ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ। ਸਮਾਰੋਹ ਦੌਰਾਨ ਉਹਨਾਂ ਨੇ ਨੌਜਵਾਨਾਂ ਨੂੰ ਉਤਸ਼ਾਹ ਕਰਦੇ ਹੋਏ ਵਧਾਈਆਂ ਦਿੱਤੀਆਂ ਤੇ ਇੱਕ ਵੱਡਾ ਸੰਦੇਸ਼ ਵੀ ਦਿੱਤਾ। ਮੁੱਖ ਮੰਤਰੀ ਨੇ ਨੌਜਵਾਨਾਂ ਨੂੰ ਕਿਹਾ ਕਿ ਇਸ ਨੂੰ ਆਖਰੀ ਮੰਜ਼ਿਲ ਨਾ ਸਮਝੋ, ਇਹ ਸਿਰਫ ਤੁਹਾਡੀ ਜ਼ਿੰਦਗੀ ਦੀ ਸ਼ੁਰੂਆਤ ਹੈ। ਹੁਣ ਪੜ੍ਹਾਈ ਨੂੰ ਹੋਰ ਤੇਜ਼ੀ ਨਾਲ ਜਾਰੀ ਰੱਖੋ, ਸਰਕਾਰ ਤੁਹਾਨੂੰ ਪੂਰਾ ਸਹਿਯੋਗ ਦੇਵੇਗੀ। ਭਗਵੰਤ ਮਾਨ ਵੱਲੋਂ ਉਮੀਦਵਾਰਾਂ ਦੇ ਪਰਿਵਾਰਾਂ ਨੂੰ ਵੀ ਵਧਾਈਆਂ ਦਿੱਤੀਆਂ ਗਈਆਂ। ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਸ ਵੀਡੀਓ ਦੇ ਵੱਲ ਲੈ ਕੇ ਚੱਲਦੇ ਹਾਂ।
ਹਰ ਫੀਲਡ 'ਚ, ਹਰ ਖੇਤਰ 'ਚ। ਸੋ ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ। ਮੈਂ ਫੇਰ ਕਹਿਣਾ, ਜਿਸ ਤਰ੍ਹਾਂ ਬਿਜਲੀ ਮੰਤਰੀ ਸਾਹਿਬ ਬੈਠੇ ਹੈ, ਮੇਰੇ ਤਰਨਜੀਤ ਸੋਹਣ ਜੀ ਮੇਰੇ ਮਿਨਿਸਟਰ ਸਾਹਿਬ ਬੈਠੇ ਹੈ, ਕਿ ਉਹਨਾਂ ਨੇ ਵੀ ਕਿਹਾ ਕਿ ਇਹ ਆਖਰੀ ਨੌਕਰੀ ਨਹੀਂ ਹੈਗੀ, ਆਹ ਆਖਰੀ ਸਮਝਣਾ ਵੀ ਨਹੀਂ, ਹੋਰ ਪੜ੍ਹੋ। ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ PCS ਦੇ ਵੀ ਨਿਕਲਣਗੇ ਕੱਲ੍ਹ ਨੂੰ, UPSC ਦੇ ਸੈਂਟਰ ਖੋਲ੍ਹ ਰਹੇ ਆ, IAS ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ IAS ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ, ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ। ਸੋ ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ ਬਸ। ਅੱਗੇ ਜਹਾਜ਼ ਦੇ ਇੰਜਨਾਂ ਤੇ ਡਿਪੈਂਡ ਹੈ ਵੀ ਉਹ 35 ਮਿੰਟ ਬਾਅਦ ਦਿੱਲੀ ਉਤਰਦਾ ਜਾਂ 12 ਘੰਟਿਆਂ ਬਾਅਦ, 13 ਘੰਟਿਆਂ ਬਾਅਦ ਟੋਰਾਂਟੋ ਉਤਰਦਾ। ਇਹ ਤਾਂ ਰਨਵੇ ਉਹਤੇ ਇੰਜਨਾਂ ਤੇ ਡਿਪੈਂਡ ਹੈ। ਰਨਵੇ ਨੇ ਸਿਰਫ ਮੌਕਾ ਦੇਣਾ, ਪਰ ਹਾਂ ਇੱਕ ਵਾਰੀ ਰਨਵੇ ਤੋਂ ਉੱਪਰ ਉੱਠ ਕੇ ਜਹਾਜ਼ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੈਂ ਉਹ ਥੱਲੇ ਰਹਿ ਗਿਆ, ਲੈ ਮੈਂ ਤਾਂ ਬਹੁਤ ਉੱਚਾ ਹੋ ਗਿਆ। ਉਤਰਨਾ ਵੀ ਹੁੰਦਾ, ਉਹਦੇ ਵਾਸਤੇ ਵੀ ਰਨਵੇ ਚਾਹੀਦਾ ਹੁੰਦਾ, ਠੀਕ ਹੈ ਨਾ? ਸੋ ਜਿੱਥੇ ਵੀ ਜਾਓਗੇ, ਕੁਰਸੀਆਂ ਤੇ ਬੈਠੋਗੇ ਅੱਜ ਤੋਂ ਬਾਅਦ, ਆਪਣੇ ਪਿੰਡ ਨੂੰ, ਆਪਣੇ ਕਲਚਰ ਨੂੰ, ਆਪਣੀ ਬੋਲੀ ਨੂੰ, ਆਪਣੇ ਯਾਰਾਂ ਦੋਸਤਾਂ ਨੂੰ, ਆਪਣੇ ਰਿਸ਼ਤੇ ਨੂੰ, ਕਿਸੇ ਨੂੰ ਭੁੱਲਣਾ ਨਹੀਂ, ਆਪਣੇ ਕੋਚਿਸ ਨੂੰ, ਆਪਣੇ ਟੀਚਰਸ ਨੂੰ। ਇਹ ਨਹੀਂ ਕਹਿਣਾ ਕਿ ਮੈਂ ਤਾਂ ਹੁਣ ਮੇਰੇ ਕੋਲ ਤਾਂ ਆਹ ਪੈਨ ਆ ਗਿਆ, ਲੈ ਮੈਂ ਵੱਡਾ ਹੋ ਗਿਆ। ਜ਼ਿੰਦਗੀ ਜੋ ਮਰਜ਼ੀ ਬਣ ਜਾਓ, ਤੁਸੀਂ ਆਪਣੇ ਕੋਚਿਸ ਤੋਂ, ਆਪਣੇ ਮੈਂਟਰਸ ਤੋਂ, ਆਪਣੇ ਰੋਲ ਮਾਡਲ ਤੋਂ ਵੱਡੇ ਨਹੀਂ ਹੋ ਸਕਦੇ। ਉਹਨਾਂ ਨੂੰ ਇੱਜ਼ਤ ਦਿਓ, ਮਾਣ ਦਿਓ। ਸਾਨੂੰ ਤਾਂ ਗੁਰੂ ਸਾਹਿਬ ਦੀ ਐਡੀ ਵੱਡੀ ਸਿੱਖਿਆ ਲਿਖੀ ਪਈ ਹੈ ਸਾਡੇ ਤਾਂ ਗੁਰੂ ਗ੍ਰੰਥ ਸਾਹਿਬ 'ਚ। ਜੇ ਇੱਕ ਅੰਗ ਦੀ ਵੀ ਵਿਆਖਿਆ ਕਰਨੀ ਹੋਵੇ ਕਈ ਮਹੀਨੇ ਲੱਗ ਜਾਣਗੇ, ਇੱਕ ਅੰਗ ਦੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਬਸ ਅੱਜ ਤੋਂ ਕਿੰਨੇ ਸੌ ਸਾਲ ਪਹਿਲਾਂ ਲਿਖਤਾ ਸੀ ਗੁਰੂ ਨਾਨਕ ਸਾਹਿਬ ਨੇ। ਉਸ ਵੇਲੇ ਤਾਂ ਕੋਈ ਪਰਾਲੀ ਨੂੰ ਅੱਗ ਨਹੀਂ ਲਾਉਂਦਾ ਹੋਣਾ ਵੀ ਪਵਨ ਜਿਹੜੀ ਹੈ ਉਹ ਖਰਾਬ ਹੋ ਜੂਗੀ। ਉਸ ਵੇਲੇ ਤਾਂ ਕੋਈ ਧਰਤੀ 'ਚ ਪਾਣੀ ਨਹੀਂ ਸੁੱਟਦਾ ਹੋਣਾ, ਕੋਈ ਫੈਕਟਰੀ ਜਾਂ ਗੰਦਾ ਪਾਣੀ ਨਹਿਰਾਂ ਦਰਿਆਵਾਂ 'ਚ ਤਾਂ ਨਹੀਂ ਸੁੱਟਦਾ ਹੋਣਾ ਉਸ ਵੇਲੇ ਕੋਈ, ਕਿ ਪਾਣੀ ਨੂੰ ਮਤਲਬ ਪਵਨ ਗੁਰੂ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਪਿਤਾ, ਮਾਤਾ ਧਰਤ ਮਹੱਤ। ਉਸ ਵੇਲੇ ਤਾਂ ਕੋਈ ਸਪਰੇਅ ਨਹੀਂ ਕਰਦਾ ਹੋਣਾ ਜਿਸ ਵੇਲੇ ਉਸ ਵੇਲੇ ਕਹਤਾ ਸੀ ਆਹ ਤਿੰਨ ਚੀਜ਼ਾਂ ਬਚਾ ਲਿਓ, ਅੱਜ ਤਿੰਨੇ ਚੀਜ਼ਾਂ ਨੂੰ ਬਚਾਉਣ ਦੀ ਲੜਾਈ ਲੜ ਰਹੇ ਆਪਾਂ। ਕਿੰਨੇ ਸੌ ਸਾਲ ਪਹਿਲਾਂ ਲਿਖਤਾ ਸੀ ਗੁਰੂ ਸਾਹਿਬ ਨੇ, ਕਿਉਂਕਿ ਉਹ ਅੰਤਰਜਾਮੀ ਸੀ, ਦੇਖੀ ਜਾਂਦੇ ਸੀ ਅੱਗੇ ਵੀ ਆਹ ਹੋਊਗਾ। ਸੋ ਇਸ ਕਰਕੇ ਆਪਾਂ ਤਾਂ ਇਦੋਂ ਵੱਧ ਲੱਕੀ ਕੋਈ ਸਟੇਟ ਨਹੀਂ ਹੋ ਸਕਦੀ, ਇਦੋਂ ਵੱਧ ਕਿਸਮਤ ਵਾਲੀ ਭਾਗਾਂ ਵਾਲੀ ਸਟੇਟ ਨਹੀਂ ਹੋ ਸਕਦੀ, ਜਿੱਥੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਸ਼ਹੀਦਾਂ ਦੇ 23-23 ਸਾਲ ਦੇ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ, 19-19 ਸਾਲ ਦੇ ਕਰਤਾਰ ਸਿੰਘ ਸਰਾਭੇ ਹੋਰੀ, ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ, ਗਿਣੀ ਜਾਓ ਗਿਣੀ ਜਾਓ। ਮੈਨੂੰ ਲੱਗਦਾ ਨਹੀਂ ਕੋਈ ਪਿੰਡ ਹੋਊ ਇਹੋ ਜਿਹਾ ਜਿੱਥੇ ਕਿਸੇ ਨਾ ਕਿਸੇ ਸ਼ਹੀਦ ਦੀ ਯਾਦਗਾਰ 'ਚ ਗੇਟ ਨਾ ਬਣਿਆ ਹੋਵੇ ਜਾਂ ਬੁੱਤ ਨਾ ਲੱਗਿਆ ਹੋਵੇ। ਕੁਰਬਾਨੀਆਂ ਵਾਲੇ ਬੰਦੇ ਆ। ਸਾਨੂੰ ਬਾਹਰਲੇ ਮੁਲਕਾਂ 'ਚ ਕਿਉਂ ਭੱਜਣਾ ਪੈ ਰਿਹਾ? ਪਹਿਲਾਂ ਸਾਡੇ ਬੰਦੇ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਮਰੀ ਗਏ, ਹੁਣ ਉਹਨਾਂ ਕੋਲ ਪਹੁੰਚਣ ਵਾਸਤੇ ਮਰੀ ਜਾਂਦੇ ਆਪਾਂ। ਫਿਰ ਫਾਇਦਾ ਕੀ ਹੋਇਆ ਜੀ ਫਿਰ ਉਹਨੂੰ ਸ਼ਹੀਦ ਕਰਾਉਣ ਦਾ? ਉਹ ਵੀ 90-90 ਸਾਲ ਦੀ ਉਮਰ ਭੋਗ ਲੈਂਦੇ ਫਿਰ। ਜੇ ਜਾਣਾ ਹੀ ਇੰਗਲੈਂਡ ਸੀ, ਇੰਗਲੈਂਡ ਵਾਲਿਆਂ ਨੂੰ ਕੱਢਣ ਲਈ ਤਾਂ ਮਰ ਗਏ, ਹੁਣ ਇੰਗਲੈਂਡ ਦਾ ਵੀਜ਼ਾ ਅਨਾਉਂਸ ਕਰ ਦਿਓ, ਐ ਕਰੋ ਅੱਜ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਅਨਾਉਂਸ ਕਰ ਦਿਓ, ਭਾਈ ਇੰਗਲੈਂਡ ਨੇ ਵੀਜ਼ੇ ਖੋਲ੍ਹਤੇ, ਜਿਹਨੇ ਪਾਸਪੋਰਟ ਦੇਣੇ ਭਾਈ ਸੱਥ 'ਚ ਆ ਜਾਓ। ਲੈ ਸੋਹਣੇ ਬੁੜੀਆਂ ਸਾਰੇ ਜਵਾਕਾਂ ਦੇ ਪਾਸਪੋਰਟ ਫੜਾਓ, ਕੱਢੋ ਯਾਰ ਇੱਥੋਂ ਕਿਰਾਂ। ਪਹਿਲਾਂ ਉਹਨਾਂ ਨੂੰ ਕੱਢਣ ਲਈ ਮਰੀ ਗਏ, ਹੁਣ ਇੱਥੋਂ ਨਿਕਲਣ ਨੂੰ ਤਰਸੀ ਜਾਂਦੇ ਵੀ ਨਿਕਲ ਜੀ ਕਿਰਾਂ। ਕਾਰਨ ਸਿਸਟਮ, ਕਾਰਨ ਲੋਕ ਨਹੀਂ ਹੈਗੇ, ਕਾਰਨ ਸਿਸਟਮ ਹੈ। ਇਹ ਤੋਂ ਪਹਿਲਾਂ ਜਿਹੜੇ ਆਏ ਉਹਨੇ ਕੀਤੇ ਹੀ ਕੱਖ ਨਹੀਂ, ਅਪਲਾਈ ਕਰੀ ਗਏ ਲੋਕ, ਅਪਲਾਈ ਕਰੀ ਗਏ, ਉਹ ਜਵਾਬ ਦੇਈ ਗਏ, ਕੁਝ ਕੀਤਾ ਹੀ ਨਹੀਂ। ਬਸ ਬਾਹਰੋਂ ਬਾਹਰੋਂ ਆਪਸ ਚ ਲੜਦੇ ਸੀਗੇ। ਆਪਾਂ ਨੂੰ ਐ ਸੀਗਾ ਵੀ ਇਹ ਤਾਂ ਇੱਕ ਦੂਜੇ ਦੇ ਜੇ ਮਿਲੇ ਇਹ ਤਾਂ ਇੱਕ ਦੂਜੇ ਜੁੰਡੇ ਪੱਟ ਦੇਣਗੇ, ਇਹ ਤਾਂ ਬਹੁਤ ਲੜਨਗੇ। ਉਹ ਬਾਅਦ ਚ ਪਤਾ ਲੱਗਦਾ ਵਿਆਹਾਂ 'ਚ ਇਕੱਠੇ ਬੈਠੇ ਨੇ ਵੀ ਯਾਰ ਇਹ ਤਾਂ ਅਸੀਂ ਤਾਂ ਯਾਰ ਇਹਨਾਂ ਪਿੱਛੇ ਲੜੀ ਗਏ, ਸਾਡੇ ਗੰਡਾਸੇ ਚਕਾ ਰੱਖੇ ਉਹਨਾਂ ਨੇ ਪਿੰਡਾਂ 'ਚ। ਆਪਸ 'ਚ ਰਲੇ ਹੋਏ ਸੀ, 5 ਸਾਲ ਤੂੰ 5 ਸਾਲ ਮੈਂ, ਜੇ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਬਸ ਮੇਰੇ ਕੋਲ ਸਾਰੀਆਂ ਫਾਈਲਾਂ ਪਈਆਂ ਨੇ, ਜਿੰਨੇ ਕੇਸ ਇਹਨਾਂ ਨੇ ਖਰਾਬ ਕੀਤੇ ਹੋਏ ਨੇ, ਅਸੀਂ ਕਰ ਰਹੇ ਹਾਂ ਠੀਕ ਉਹਨਾਂ ਕੇਸਾਂ ਨੂੰ, ਪਰ ਆਪਸ 'ਚ ਇੰਨਾ ਖਰਾਬ ਕਰ ਗਏ ਉਹ ਲਿਖਤੀ ਦੇ ਵਿੱਚ ਪਹਿਲੀ ਵੀ ਨਾ ਤੈਨੂੰ ਸਜ਼ਾ ਹੋਵੇ ਨਾ ਮੈਨੂੰ ਸਜ਼ਾ ਹੋਵੇ, ਕੋਈ ਕੁਛ ਨਹੀਂ ਹੁੰਦਾ, ਲੜਾ ਦੋ ਲੋਕਾਂ ਨੂੰ ਆਪਸ 'ਚ ਬਸ। ਸੋ ਬਹੁਤ ਗਲਤ ਚੱਲਿਆ ਜੀ। ਮੈਂ ਮਾਫੀ ਚਾਹੁੰਦਾ ਕਿ ਤੁਹਾਨੂੰ ਹਜੇ ਨੌਕਰੀਆਂ ਕਈਆਂ ਨੂੰ ਲੇਟ ਮਿਲੀਆਂ ਹੋਣਗੀਆਂ, ਤੁਹਾਨੂੰ ਪਹਿਲਾਂ ਮਿਲਣੀਆਂ ਚਾਹੀਦੀਆਂ ਸੀ। ਹੁਣ ਤੱਕ ਤੁਸੀਂ ਸੀਨੀਅਰ ਹੋ ਜਾਂਦੇ, ਬਹੁਤ ਤਰੱਕੀਆਂ ਵੀ ਹੋ ਜਾਂਦੀਆਂ ਹੁਣ। ਜਿਵੇਂ ਉਹ ਮੁੰਡੇ ਨੇ ਕਿਹਾ ਕਿ 4 ਸਾਲ ਬਾਅਦ ਨਿਕਲਦੀ ਸੀ, ਆਖਰੀ ਸਾਲ ਤਿਆਰੀ, ਇਹਦਾ ਮਤਲਬ 4 ਸਾਲ ਤੱਕ ਗਏ ਨਾ। ਜਿਹੜਾ ਸਿਪਾਹੀ ਅੱਜ ਪਹਿਲੇ ਸਾਲ ਸਿਪਾਹੀ ਬਣ ਗਿਆ, 4 ਸਾਲ ਬਾਅਦ ਤਾਂ ਹੌਲਦਾਰ ਦੇ ਨੇੜੇ ਲੱਗ ਜੂਗਾ। ਜਦੋਂ ਉਹਨੇ 4 ਸਾਲ ਬਾਅਦ ਹੀ ਨੌਕਰੀ ਨਿਕਲਣੀ ਹੈ, ਉਹ ਸਿਪਾਹੀ ਤੋਂ ਸ਼ੁਰੂ ਕਰੂਗਾ ਫਿਰ, ਉਹਦਾ ਮਤਲਬ 4 ਸਾਲ ਤਾਂ ਉਹਦੇ ਗਏ ਨਾ।
ਆਖਰੀ, ਕਿਉਂਕਿ ਆਖਰੀ ਸਾਲ ਕਹਿੰਦੇ ਵੋਟਾਂ ਦਾ ਸਾਲ ਹੁੰਦਾ, ਲੋਕਾਂ ਨੂੰ ਇਹੀ ਯਾਦ ਰਹਿ ਜਾਂਦਾ ਬਸ। ਇਹ ਕਿਹੜੀ ਗੱਲ ਹੈ ਯਾਰ, ਲੋਕਾਂ ਨੂੰ ਸਾਰਾ ਕੁਝ ਯਾਦ ਰਹਿੰਦਾ। ਅਸੀਂ ਪਹਿਲੇ ਦਿਨ ਨੌਕਰੀਆਂ ਸ਼ੁਰੂ ਕਰਤੀਆਂ, ਅੱਜ ਤੁਹਾਡੇ ਵਾਲੀਆਂ ਮਿਲਾ ਕੇ ਅੱਜ 257, 54,154 ਸੀ ਪਹਿਲਾਂ, 257 ਹੋਰ ਜੋੜ ਲਓ, 54,500 ਹੋ ਗਏ, 54,500। ਮੈਂ 257 ਹੀ ਕਿਉਂ ਕਹਿ ਰਿਹਾ? ਕਿਉਂਕਿ 257 ਹੀ ਕਲੀਅਰ ਨੇ। ਮੈਂ ਕਹਿੰਦਾ ਅੱਜ 300 ਨੌਕਰੀ ਦੇ ਦਿੰਦੇ ਜੀ, ਜਾਂ ਮੈਂ ਕਹਿ ਦਿੰਦਾ 10,000 ਬੰਦਾ ਬੁਲਾ ਲਓ ਜੀ, ਨੌਕਰੀਆਂ ਦੇਤੀਆਂ ਜੀ। ਬਾਅਦ 'ਚ ਤੁਸੀਂ ਕੋਰਟਾਂ 'ਚ ਤੁਰੇ ਫਿਰੋ, ਕਿਸੇ ਨੇ PIL ਪਾਤੀ। ਅਸੀਂ ਸਾਰਾ ਕੁਝ ਪਹਿਲਾਂ ਕਲੀਅਰ ਕਰਦੇ ਹਾਂ ਕੋਰਟ 'ਚੋਂ ਕਿ ਕੋਈ ਕੋਈ ਇਹ ਤਾਂ ਨਹੀਂ ਹੋਊਗਾ ਵੀ ਇਹਨਾਂ ਦੇ ਵਿਰੁੱਧ ਕੋਈ PIL ਪਾ ਦੇ, ਵੀ ਇਹ ਨੌਕਰੀਆਂ ਨੂੰ ਚੈਲੰਜ ਕਰ ਦੇ, ਮੁੜ ਕੇ ਤੁਸੀਂ ਕੱਲ੍ਹ ਨੂੰ ਦਫ਼ਤਰ ਜਾਣ ਦੀ ਬਜਾਏ ਵਕੀਲ ਕਰਦੇ ਫਿਰੋ ਵੀ ਨੌਕਰੀ ਬਚਾਈਏ ਯਾਰ। ਬਿਲਕੁਲ ਕਲੀਅਰ ਕਰਕੇ ਫਿਰ ਅਸੀਂ ਤੁਹਾਨੂੰ ਇੱਥੇ ਬੁਲਾਉਂਦੇ ਹਾਂ। ਪਰ ਜੋ ਮੈਂ ਗੱਲ ਕਰ ਰਿਹਾ ਸੀ, ਉਹਨਾਂ ਨੇ ਪੰਜਾਬ ਨਾਲ ਧੋਖਾ ਕੀਤਾ ਬਹੁਤ ਵੱਡਾ, ਪੰਜਾਬੀਆਂ ਨਾਲ ਧੋਖਾ ਕੀਤਾ ਕਿ ਆਪਦੇ ਤਾਂ ਮੁੰਡੇ ਸਾਰੇ ਸੈੱਟ ਨੇ, ਆਪਦੇ ਜਵਾਕ ਸਾਰੇ ਸੈੱਟ ਨੇ, ਲੋਕਾਂ ਦੇ ਜਵਾਕਾਂ ਵਾਸਤੇ ਏਜ ਲਿਮਟ ਹੈ ਜੀ। ਤੁਸੀਂ ਦੇਖੋ, ਮੇਰੇ ਕੋਲੇ ਯੂਨੀਅਨ ਆਈ, ਉਹ ਕਹਿੰਦੇ 10 ਸਾਲ ਹੋ ਗਏ ਸਾਨੂੰ ਧਰਨਾ ਲਾਉਂਦਿਆਂ ਨੂੰ, 10 ਸਾਲ ਤੋਂ ਧਰਨੇ ਲਾ ਰਹੇ ਹਾਂ। ਉਦੋਂ ਅਸੀਂ 30-30 ਸਾਲ ਦੇ ਸੀ, ਅੱਜ 40-40 ਦੇ ਹੋ ਗਏ। ਹੁਣ ਕਹਿੰਦੇ ਜੀ ਏਜ ਲਿਮਟ ਖਤਮ ਹੈ, 37 ਸਾਲ ਤੋਂ ਉੱਪਰ ਕਹਿੰਦੇ ਜੀ ਨੌਕਰੀ ਨਹੀਂ ਮਿਲ ਸਕਦੀ। ਕਿ ਸਾਡਾ ਕੀ ਕਸੂਰ ਹੈ ਜੀ, 10 ਸਾਲ ਤਾਂ ਸਾਨੂੰ ਧਰਨੇ ਲਵਾਈ ਗਏ ਨੇ, ਵੀ ਉਹ 10 ਸਾਲ ਦਾ ਅਸੀਂ ਕੀ ਕਰਾਂਗੇ? ਕਿ ਯਾਰ ਇਹ ਤਾਂ ਬੜਾ ਸਹੀ ਨੇ ਬਿਲਕੁਲ ਯਾਰ, ਇਹਦਾ ਕੀ ਕਰਾਂਗੇ ਫਿਰ ਆਪਾਂ? ਚਲੋ ਅਸੀਂ ਕਿਹਾ ਵੀ ਸਿਨਹਾ ਸਾਹਿਬ ਬੈਠੇ ਆ, ਉਹ ਜਿਹੜੇ ਪਰਲੇ ਪਾਸੇ ਬੈਠਾ ਸਭ ਤੋਂ, ਇਹਨਾਂ ਨੂੰ ਯਾਦ ਰੱਖਿਓ ਬਸ, ਖਜ਼ਾਨੇ ਚਾਬੀ ਇਹਨਾਂ ਕੋਲ ਹੀ ਹੈ। ਮੈਂ ਤਾਂ ਬਸ ਐਂ ਕਹਿਣਾ ਉਹਨਾਂ ਥੋੜ੍ਹਾ ਖੋਲੋਗੇ, ਮਤਲਬ ਇਹ ਨਾ ਹੋਵੇ ਕਿਤੇ ਇਹਨਾਂ ਘਰ ਮੂਹਰੇ ਧਰਨਾ ਦੇਣ ਲੱਗ ਜਾਓ ਹੁਣ। ਮਤਲਬ ਇਹ ਬੜੇ ਕਾਈਂਡ ਅਫਸਰ ਹੈ, ਬੜੇ ਦਿਆਲੂ ਅਫਸਰ ਹੈ, ਤੇ ਮਤਲਬ ਇੱਕ ਜਵਾਬ ਨਹੀਂ ਦਿੰਦੇ। ਮੈਂ ਕਹਿੰਦਾ ਜੀ ਨੌਕਰੀਆਂ ਦੇਣੀਆਂ ਨੇ ਜਾਂ ਇਹਨਾਂ ਦੀਆਂ ਤਨਖਾਹਾਂ ਵਧਾਉਣੀਆਂ ਨੇ, ਵੀ ਕੋਈ ਖਜ਼ਾਨੇ ਤੇ ਬਾਹਲਾ ਬੋਝ ਤਾਂ ਨਹੀਂ ਪੈਂਦਾ। ਤੇ ਕਹਿੰਦੇ ਨਹੀਂ, ਇੰਨਾ ਕੁ ਤਾਂ ਕਰ ਸਕਦੇ ਹਾਂ, ਕਰ ਲਓ ਕਰ ਲਓ, ਇੱਧਰ ਉੱਧਰੋਂ ਇਕੱਠਾ ਕਰ ਲਾਂਗੇ, ਕਿਤੋਂ ਇੱਧਰੋਂ ਉੱਧਰੋਂ ਕਰ ਲੈਂਦੇ ਹਾਂ, ਵੀ ਲੋਕਾਂ ਨੂੰ ਸਨਮਾਨਯੋਗ ਨੌਕਰੀ ਤਾਂ ਦੇਈਏ। ਤੇ ਪਿਛਲੇ ਦਿਨੀ ਸਾਨੂੰ ਕਈ ਯੂਨੀਅਨਾਂ ਮਿਲੀਆਂ, ਬਿਜਲੀ ਬੋਰਡ ਦੀਆਂ ਵੀ ਯੂਨੀਅਨਾਂ ਮਿਲੀਆਂ। ਬਿਜਲੀ ਬੋਰਡ 'ਚ ਤੁਸੀਂ ਬੈਠੇ ਸੀ ਉਹਦੇ ਪਰਸੋਂ ਹੀ ਸੀ ਮੇਰੇ ਖਿਆਲ 'ਚ, ਜਿਹੜੇ ਮੋਟਰਸਾਈਕਲਾਂ ਵਾਲੇ ਮੁੰਡੇ ਜਿਹੜੇ ਕੰਪਲੇਂਟ ਲੈ ਕੇ ਜਾਂਦੇ, ਹਾਂ, ਤੇ ਉਹਨਾਂ ਦਾ ਜਿਹੜੇ ਰਾਤ ਨੂੰ ਕੋਈ ਬਿਜਲੀ ਚਲੀ ਗਈ, ਫਿਊਜ਼ ਉੱਡ ਗਿਆ ਜਾਂ ਵਟਐਵਰ, ਫੋਨ ਆਉਂਦਾ ਉਹਨਾਂ ਨੂੰ, ਮੋਟਰਸਾਈਕਲ ਤੇ ਜਾਂਦੇ ਆ ਉਹ। ਉਹ ਕਹਿੰਦੇ ਵੀ ਸਾਡਾ ਤਨਖਾਹ ਘੱਟ ਹੈ ਜੀ, ਉਹ ਵੀ ਜਿਹੜੇ ਹਿਸਾਬ ਤੇ ਸਾਡਾ ਰਿਸਕ ਹੈ ਵੀ ਮਤਲਬ ਸਾਲ 'ਚ 18-20 ਬੰਦਿਆਂ ਦੀ ਮੌਤ ਵੀ ਹੋ ਜਾਂਦੀ ਹੈ, ਵੀ ਕੋਈ ਕਰੰਟ ਲੱਗ ਗਿਆ ਜਾਂ ਕੋਈ ਲਾਈਨ ਨਹੀਂ ਕੱਟੀ ਗਈ ਜਾਂ ਅਚਾਨਕ ਆ ਗਈ, ਬਿਜਲੀ ਆ ਗਈ, ਤੇ ਵੀ ਸਾਨੂੰ ਐਕਸਗ੍ਰੇਸ਼ੀਆ ਜਾਂ ਸਾਡੇ ਫੰਡਾਂ 'ਚ ਘਪਲਾ ਹੁੰਦਾ ਵੀ ਅਸੀਂ ਕੰਟਰੈਕਟ ਤੇ ਹਾਂ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇਹਦਾ ਕੋਈ ਹੱਲ ਕਰੋ, ਵੀ ਇਹ ਤਾਂ ਗਲਤ ਹੈ, ਵੀ ਮਰਦਾ ਕੋਈ ਹੋਰ ਹੈ, ਪੈਸੇ ਕੋਈ ਹੋਰ ਖਾਈ ਜਾਂਦਾ, ਤੇ ਇਹ ਤਾਂ ਗਲਤ ਹੈ ਨਾ। ਤੇ ਮੈਂ ਕਿਹਾ ਵੀ ਜੋ ਇਹਨਾਂ ਦਾ ਹੈਗਾ ਉਹ ਕਰ ਰਹੇ ਹਾਂ ਅਸੀਂ, ਸ਼ਾਇਦ ਉਹਨਾਂ ਚੋਂ ਕੁਝ ਸੁਣ ਵੀ ਰਹੇ ਹੋਣਗੇ, ਲਾਈਵ ਚੱਲ ਰਿਹਾ ਹੋਊਗਾ, ਸਾਰੇ ਕਰ ਰਹੇ। ਫਿਰ ਮੇਰੇ ਕੋਲ ਆਏ ਆਰਜੀ ਟੀਚਰ, 6000 ਰੁਪਏ ਤਨਖਾਹ।
ਤਾਂ ਜਿੱਦਾਂ ਹੀ ਤੁਸੀਂ ਸੁਣਿਆ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਪਹਿਲੀ ਹੀ ਸਰਕਾਰ ਆ ਜਿਹੜੀ ਤੁਰੰਤ ਬਣਨ ਤੋਂ ਬਾਅਦ ਨੌਕਰੀਆਂ ਦੇਣੀਆਂ ਸਟਾਰਟ ਕਰ ਦਿੱਤੀਆਂ ਗਈਆਂ ਸੀਗੀਆਂ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਹੁਣ ਤੱਕ ਅਸੀਂ 54,000 ਤੋਂ ਵੱਧ ਨੌਕਰੀਆਂ ਜਿਹੜੀਆਂ ਨੇ ਉਹ ਲੋਕਾਂ ਨੂੰ ਦੇ ਚੁੱਕੇ ਹਾਂ। ਉਹਨਾਂ ਨੇ ਆਪਣੇ ਬੜੇ ਹੀ ਬੇਬਾਕੀ ਤਰੀਕੇ ਦੇ ਨਾਲ ਗੱਲਾਂ ਵੀ ਰੱਖੀਆਂ ਤੇ ਇਸ ਮੌਕੇ ਮੁੜ ਤੋਂ ਮੁੱਖ ਮੰਤਰੀ ਨੇ ਵਿਰੋਧੀਆਂ ਤੇ ਤੰਜ ਕੱਸਦੇ ਹੋਏ ਵੀ ਕਾਫੀ ਕੁਝ ਗੱਲਾਂ ਕੀਆਂ। ਉਹਨਾਂ ਨੇ ਕਿਹਾ ਕਿ ਮੈਨੂੰ ਉਹ 12 ਸਾਲ ਤੋਂ ਟੱਲੀ ਦੱਸਦੇ ਨੇ, ਜੇਕਰ ਤੁਹਾਡੇ ਪਿੰਡ 'ਚ ਕੋਈ 12 ਸਾਲ ਤੋਂ ਟੱਲੀ ਹੋਵੇ ਤਾਂ ਕੀ ਉਹ ਜਿਉਂਦਾ ਰਹਿੰਦਾ? ਮੈਂ ਕੋਈ ਮੰਡੀ ਗੋਬਿੰਦਗੜ੍ਹ ਤੋਂ ਲੋਹੇ ਦਾ ਲੀਵਰ ਲਗਵਾਇਆ ਹੋਇਆ ਹੈ। ਮੁੱਖ ਮੰਤਰੀ ਨੇ ਨੌਜਵਾਨਾਂ ਨੂੰ ਕਿਹਾ ਕਿ ਸਫਲਤਾ ਸਿਰਫ ਮਿਹਨਤ ਨਾਲ ਮਿਲਦੀ ਹੈ, ਜੇ ਤੁੱਕਾ ਲੱਗਾ ਤਾਂ ਉਹ ਬਹੁਤਾ ਟਾਈਮ ਨਹੀਂ ਚੱਲਦਾ। ਹਮੇਸ਼ਾ ਇਹੀ ਸੋਚੋ ਕਿ ਤੁਸੀਂ ਸਭ ਕੁਝ ਕਰ ਸਕਦੇ ਹੋ। ਇੱਕ ਵਾਰ ਫਿਰ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਕੋਸ਼ਿਸ਼ ਇੱਦਾਂ ਹੀ ਜਾਰੀ ਰਹੇਗੀ। ਜਿੱਥੇ ਉਮੀਦ, ਉਤਸ਼ਾਹ ਤੇ ਮਿਹਨਤ ਹੈ, ਉੱਥੇ ਤਰੱਕੀ ਦੂਰ ਨਹੀਂ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਕੀ ਇਹ ਨੌਜਵਾਨ ਅਗਲੇ ਕਦਮ ਲਈ ਵੀ ਤਿਆਰ ਹਨ ਜਾਂ ਨਹੀਂ। ਇੱਕ ਵਾਰ ਫਿਰ ਪੰਜਾਬ ਸਰਕਾਰ ਵੱਲੋਂ ਜਿਹੜਾ ਨੌਜਵਾਨਾਂ ਦਾ ਉਤਸ਼ਾਹ ਵਧਾਇਆ ਜਾ ਚੁੱਕਿਆ ਹੈ। ਤੁਸੀਂ ਇਸ ਤੋਂ ਕੀ ਉਮੀਦ ਰੱਖਦੇ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਜਿੱਦਾਂ ਹੀ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।